ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਚੰਗੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਕੋਲ, ਤੇ ਅੱਜ ਵੀ ਜਿਹੜੀਆਂ ਵਾ ਪੰਜ ਝੋਟੀਆਂ ਵਾ, ਪੰਜ ਦੀਆਂ ਪੰਜ ਹੀ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸੁਣਾ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਹਰਿੰਦਰ ਸਿੰਘ ਜੀ, ਪਿੰਡ ਜਾਫਰਕੋਟ, ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਹਾਂਜੀ, ਠੀਕ ਹੈ। ਬੜਾ ਟਾਈਮ ਪਾਤਾ ਜੀ ਯਾਰ ਕੀ
ਇਹ ਕੀ ਥੋੜ੍ਹਾ ਚਲੋ ਇੱਦਾਂ ਮੁਸ਼ਕਿਲ ਥੋੜ੍ਹਾ।
ਆ ਵਿੱਚ ਦੋ ਚੀਜ਼ਾਂ ਹੋ ਗਈਆਂ ਨਾ, ਚਲੋ ਸਮੇਂ ਦੇ ਨਾਲ ਚੀਜ਼ਾਂ ਜਿਹੜੀਆਂ ਹੋਣੀਆਂ ਵਾ।
ਹਾਂਜੀ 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 ਹਾਂਜੀ
ਠੀਕ ਹੈ, ਤੇ ਕਰੀਏ ਫਿਰ ਸ਼ੁਰੂਆਤ ਆਪਾਂ।
ਹਾਂਜੀ ਕਰੋ ਜੀ,
ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਕਰੋ ਜੀ।
ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਪਹਿਲਾ ਜੀ, ਅਜੇ ਖੀਰੀ ਜੀ, ਇੱਕ ਦੰਦ ਭੰਨਿਆ ਜੀ।
ਪਹਿਲਾ ਸੂਆ ਆ। ਅੱਛਾ, ਇੱਕੋ ਦੰਦ ਭੰਨਿਆ ਅੱਜ।
ਹਾਂਜੀ, ਆਹ ਖੋਲ ਆ ਫੜੋ।
ਚੈੱਕ ਕੀਤੇ ਤੁਸੀਂ ਦੰਦ?
ਲਿਆ ਮੈਂ
ਦੰਦ ਦੰਦ ਦਿਖਾ ਦਿੰਦੇ ਆ ਜੀ।
ਆ ਵੇਖੋ, ਆ ਵੇਖੋ ਜੀ, ਇੱਕ ਹੀ ਭੰਨਿਆ।
ਹਜੇ ਆਹ ਦੇਖ ਸਕਦੇ, ਇੱਕੋ ਦੰਦ ਤੋੜਿਆ ਇਹਨੇ।
ਹਾਂਜੀ,
ਇੱਕ ਮਿੰਟ ਦਿਖਾ ਦਈਏ ਚੰਗੀ ਤਰ੍ਹਾਂ, ਥੋੜਾ ਸਾਫ਼ ਜਿਹਾ ਕਰ ਦਿਓ।
ਖੀਰੀ ਹੈ।
ਬਾਕੀ ਆਹ ਦੇਖ ਸਕਦੇ ਦੰਦ। ਠੀਕ ਹੈ ਜੀ, ਤੋੜ ਲਓ। ਪਹਿਲਾ ਹੀ ਸੂਆ ਜਿਹੜਾ ਇਹਦਾ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਣ ਕੇ ਵੇਖ ਲੈ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ।
ਵੀਹ ਦਿਨ ਹੋ ਗਏ ਆ।
ਹਾਂਜੀ, ਕੰਮ ਧਾਰਾਂ ਮਰਵਾ ਦੀ।
ਠੀਕ ਆ, ਦਿਖਾ ਦਿਓ। ਇਸ ਤਰ੍ਹਾਂ ਹੀ ਥੱਲੇ ਬਹਿ ਜਾ ਭਾਵੇਂ।
ਹਾਂ, ਕੋਈ ਮਾਰ
ਹਾਂ, ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਚੱਲ
ਠੰਡੀ ਦੇ ਰਹੀ ਹੈ। ਪਿਛਲੇ ਥਣਾਂ ਦਾ ਦਿਖਾ ਦਿਓ।
ਚੱਲ
ਠੀਕ ਜੀ।
ਆ ਫੜੋ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਰਾਤੀ ਸੂਈ ਜੀ।
ਨਹੀਂ, ਆਹ ਝੋਟੀ ਕੋਲ।
ਇਸ ਨੇ ਦੁੱਧ ਅੱਠ ਕਿਲੋ ਜੀ।
ਅੱਛਾ, ਤੇ ਤੇ ਇਹਦਾ ਮੁੱਲ
ਹਾਂਜੀ, ਸੱਤਾਂ ਦੀ ਫੁੱਲ ਗਰੰਟੀ, ਭਾਵੇਂ ਕੋਈ ਲੈ ਜੀ। ਇਹਦਾ ਮੁੱਲ ਕਰ ਲਈਏ ਪੈਂਹਠ ਕਰ ਦਈਏ,
ਨਹੀਂ ਜਾਇਜ਼ ਜਿਹਾ ਕਰੀਏ ਕੁਛ, ਕਿੰਨੇ ਦੇ?
ਦੋ ਛੱਡ ਦੇਣੇ ਵਿੱਚੋਂ ਜਦੋਂ।
ਅੱਛਾ, ਇਹ ਦੇ ਦੋਗੇ ਤਰੇਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਹਠ ਦੀ ਦੇ ਦਾਂਗੇ।
ਤੇ ਆ ਮਗਰ ਕੱਟਾ ਕੱਟੀ ਜੇ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਜੇ ਆ ਜਿਹੜਾ, ਆਪਣੀ ਸਮਝਣਾ ਵੇਖ ਲਈ ਵੀ ਕਿੰਨੇ ਕੁ ਚਿਰ ਦੀ ਸੂਈ ਆ।
ਹਾਂਜੀ ਹਾਂਜੀ,
ਤੇ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ।
ਇਹ ਰਾਤੀ ਸੂਈ ਜੀ।
ਇਹ ਰਾਤੀ ਸੂਈ ਜੇ।
ਹਾਂਜੀ,
ਤੇ ਆ ਜਿਹੜੀ ਜੇਰ ਇਹਦੀ ਪਈ ਜੇ ਪ੍ਰੋਪਰ, ਇਹਨੇ ਜਿਹੜੀ ਪਾਤੀ ਆ।
ਤੇ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਚੌਦਾਂ ਪੰਦਰਾਂ ਕਿਲੋ ਕੱਢਦੇ ਜੀ।
ਅੱਛਾ, ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬੱਚਾ ਕੀ ਆ ਗਿਆ ਜੀ ਇਹਦੇ ਮਗਰ?
ਇਹਨੂੰ ਕੱਟੀ ਜੀ।
ਇਹਦੇ ਮਗਰ ਕੱਟੀ ਆ ਗਈ ਜਿਹੜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਹੈ। ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਸਾਂਭੀ ਸੁੰਭੀ ਚੰਗੀ ਹੈ ਤੇ ਹਵਾਨਾ ਵੀ ਥੱਲੇ ਚੰਗਾ ਹੈ।
ਇਹ ਮਰਜ਼ੀ ਦਾ।
ਤੇ ਥਣ ਲਾਗੇ ਤੋਂ ਦੇਖ ਸਕਦੇ ਜੀ। ਤੇ ਆਹ ਬੱਚਾ ਜਿਹੜਾ ਇਹਦਾ, ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਲੱਖ ਨਾ ਕਰ ਦਈਏ,
ਨਹੀਂ ਜਾਇਜ਼ ਜਿਹਾ ਕਰ ਦਈਏ ਕੁਛ, ਜੈਸ ਨੂੰ ਹੀ ਕਰੀਏ ਜਿੰਨੇ ਦੀ ਦੇ ਦੇਣੀ।
ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਦੀ ਹਾਂ ਨਾ, ਪਚਾਨਵੇਂ ਦੇ।
ਅੱਛਾ, ਪਚਾਨਵੇਂ ਹਜ਼ਾਰ ਦੀ ਕਰਨਾ ਵਿੱਚ ਮਾਨਤਨ।
ਹਾਂਜੀ, ਇਹਦੇ ਰਾਤੀ ਚੋਈ ਵੀ ਹੈਗੀ ਤਿੰਨ ਸਾਢੇ ਤਿੰਨ ਕਿਲੋ, ਥੋੜੀ ਇਹ ਚਵਾਈ ਕੀਤੀ, ਬਿਲਕੁਲ ਵਧੀਆ ਜੀ ਚਵਾਈ ਦੀ।
ਅੱਛਾ ਠੀਕ ਹੈ ਜੀ, ਠੀਕ ਹੈ ਜੀ, ਚਲੋ ਫਿਰ।
ਹਾਂਜੀ, ਪਚਾਨਵੇਂ ਦੀ ਹਾਂ ਨਾ ਕਰ ਦਾਂਗੇ।
ਬਾਕੀ ਇਹ ਪਸ਼ੂ ਸਾਰੇ ਆਪਣੇ ਛੋਟੇ ਵੀਰ ਦੇ ਆ। ਹੋਰ ਵੀਰ ਕੀ ਹਾਲ ਚਾਲ ਆ? ਠੀਕ ਠਾਕ ਆ?
ਵਧੀਆ ਜੀ ਵਧੀਆ।
ਅੱਜ ਬੋਲਣ ਨਹੀਂ ਦਿਆਂ ਕੁਛ, ਕੀ ਗੱਲ ਹੋ ਗਈ ਆ?
ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਆ
ਇਹ
ਵੀਰ ਜੀ
ਪਹਿਲੇ
ਸਾਰੇ ਇੰਨੇ ਵੀਰ ਨੇ ਜਿਹੜੇ ਸਾਂਭਣੇ ਹੁੰਦੇ ਆ ਤੇ ਆਪ ਹੀ ਇਹਨੇ ਖਰੀਦ ਕਰਨੀ ਹੁੰਦੀ ਤੇ ਆਪ ਹੀ ਵੇਚਣੇ ਆ ਜਿਹੜੇ ਇਹਨੇ ਬਾਅਦ ਚ।
ਰੁਕ ਗਏ ਆ।
ਇਹ ਪਹਿਲੇ ਸੂਏ ਕੱਟੀ ਜੀ।
ਅੱਛਾ, ਪਹਿਲੇ ਸੂਏ।
ਹਾਂਜੀ, ਇਹ ਹਾਂ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਸੱਤ ਕੁ ਲੀਟਰ ਬੋਲਾ ਹੀ ਜੀ ਅੱਜ।
ਅੱਛਾ ਠੀਕ ਆ।
ਹਾਂਜੀ, ਤੇ ਇੱਕ ਅੱਧਾ ਦਿਨ ਕੀਤੀ ਸੀ ਔਲ, ਹੁਣ ਬਿਲਕੁਲ ਸਹੀ ਹੈ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਬਾਰਾਂ ਬਾਰਾਂ ਕਿਲੋ ਤਾਂ ਆਰਾਮ ਨਾਲ ਦੇਈ ਜਾਏਗੀ ਪਹਿਲੇ ਸੂਏ, ਪਹਿਲੇ ਵਾਲੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਸੋਹਣੀ ਝੋਟੀ ਆ, ਪਹਿਲਾ ਸੂਆ ਹੀ ਹੈ ਇਹ ਵੀ।
ਹਾਂਜੀ,
ਬਾਕੀ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹ ਕੰਮ ਕਰਦੇ ਵੀ ਆ, ਤੇ ਜਿਨ੍ਹਾਂ ਨਹੀਂ ਕਰਨਾ ਉਹਨਾਂ ਦੇ ਫਿਰ ਬਹਾਨੇ ਬਣਾਉਣੇ ਵੀ ਹੁੰਦੇ ਆ। ਹੁਣ ਸਾਰੇ ਪਸ਼ੂ ਜਿਹੜੇ ਇੰਨੇ ਛੋਟੇ ਵੀਰ ਨੇ ਜਿਹੜੇ ਸਾਹਮਣੇ ਆ, ਬਾਹਰੋਂ ਖਰੀਦ ਵੀ ਆਪੇ ਹੀ ਲੈਂਦਾ ਵਾ ਤੇ ਵੇਚ ਵੀ ਆਪੇ ਹੀ ਲੈਂਦਾ ਵਾ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਗਲੇ ਥਣਾਂ ਦਾ ਸਾਈਜ਼ ਵੀ ਚੰਗਾ ਤੇ ਪਿਛਲੇ ਥਣਾਂ ਦਾ ਸਾਈਜ਼ ਵੀ ਚੰਗਾ। ਇੱਕ ਵਾਰੀ ਇੱਧਰ ਨੂੰ ਕਰਿਓ, ਹੱਲੇ ਤੇ ਬੋਲਾ ਹੀ ਦੱਸਦੇ ਆ ਇਹਦੇ ਕੋਲ।
ਸਾਫ਼ ਕਰਤੀ ਸਰ।
ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋਏ ਆ ਤੇ ਇਹਦਾ ਮੁੱਲ?
ਅੱਜ ਤੀਜਾ ਦਿਨ ਜੀ। ਇਹ ਤਾਂ ਪਚਾਨਵੇਂ ਦੇ ਦਈਏ, ਦੋ ਵਿੱਚੋਂ ਛੱਡ ਦਾਂਗੇ।
ਅੱਛਾ
ਹਾਂਜੀ, ਹਜ਼ਾਰ ਹੋਰ।
ਹਜ਼ਾਰ ਹੋਰ ਛੱਡ ਦਾਂਗੇ।
ਅੱਛਾ, ਹਜ਼ਾਰ ਹੋਰ ਛੱਡ ਦੋਗੇ, ਬਾਨਵੇਂ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਚੰਗੇ ਕੱਦ ਕਾਠ ਵਾਲੀ। ਇਹਦੇ ਮਗਰ ਬੱਚਾ ਬੜਾ ਪਿਆਰਾ ਜੀ, ਕੀ ਜੇ ਮਗਰ?
ਕੱਟਾ ਜੀ ਮਗਰ।
ਇਹ ਕਟਾ ਹੈ, Z black.
ਇਹਦੇ ਮਗਰ ਕੱਟਾ ਆ। ਠੀਕ ਹੈ ਜੀ। ਬਾਕੀ ਆਪ ਵੀ ਝੋਟੀ ਚੰਗੇ ਕੱਦ ਕਾਠ ਦੀ ਆ, ਚੰਗੀ ਸਾਂਭੀ ਸੁੰਭੀ ਆ ਜਿਹੜੀ।
ਨਾ ਜਾ।
ਥੋੜਾ ਜਿਹਾ ਲੈ ਜਾ, ਸਿੱਧੀ ਤੋਰ ਦਿਓ ਮਾਸਾ
ਸਿੱਧੀ ਤੋੜ ਮੜੀ ਮੈਂ,
ਇੱਧਰ ਨੂੰ ਇੱਕ ਵਾਰੀ ਸਿੱਧੀ ਤੋਰ ਦਿਓ,
ਸਿੱਧੀ ਤੋੜ ਕਰਨ
ਥੋੜਾ ਡਰਦੀ ਡਰਦੀ ਆ।
ਚੱਲ ਚੱਲ ਨਹੀਂ ਕਰ।
ਬਾਕੀ ਕੰਪੈਕਟ ਜਿਹਾ ਹਵਾਨਾ ਵਾ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਲੈ ਜਾ, ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ ਹੈ।
ਉਤਰੇ ਜਿਹੜੀ ਕੱਦ ਕਾਠ ਬੇਲ ਦੀ ਚੰਗੀ ਆ। ਬਾਕੀ ਤੁਸੀਂ ਇੱਥੇ ਆ ਕੇ ਵੇਖਣੀ ਆ, ਆਪਣੀਆਂ ਚੰਗੀ ਤਰ੍ਹਾਂ ਪਸੰਦ ਕਰਕੇ ਖੜਨੀਆਂ। ਕਈ ਵਾਰੀ ਵੀਡੀਓ ਤੇ ਪ੍ਰੋਪਰ ਪਸ਼ੂ ਦਾ ਜਿਹੜਾ ਚੰਗੀ ਤਰ੍ਹਾਂ ਪਤਾ ਨਹੀਂ ਲੱਗ ਪਾਉਂਦਾ। ਤੇ ਆ ਹਵਾਨੇ ਤੇ ਨਾੜਾਂ ਵੀ ਆਪਾਂ ਬਰੀਕ ਬਰੀਕ ਦੇਖ ਸਕਦੇ, ਕਾਫੀ ਚੰਗੀਆਂ ਵਾ। ਤੇ ਇਹਦਾ ਮੁੱਲ
ਇਹਦਾ ਮੈਂ ਲੱਖ ਕਰ ਦਈਏ,
ਵੇਖ ਲਓ, ਤੁਹਾਡੀ ਮਰਜ਼ੀ ਜੇ।
ਪਚਾਨਵੇਂ ਦੀ ਹਾਂ ਨਾ ਦੇ ਦਾਂਗੇ। ਦੁੱਧ ਬਾਰਾਂ ਕਿਲੋ ਤੇ ਗਿਆਰਾਂ ਕਿਲੋ ਦੀ ਗਰੰਟੀ ਪਾ ਲਓ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਦੀ ਦੇ ਦੋਗੇ।
ਅੱਜ ਚੌਥਾ ਦਿਨ ਹੋਇਆ ਜੀ ਸੂਈ। ਹਾਂਜੀ, ਚੌਥਾ ਡੰਗ ਸੂਈ ਨੂੰ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ,
ਤੇ ਦੁੱਧ ਬਾਰਾਂ ਕਿਲੋ ਹੀ, ਪਰ ਗਿਆਰਾਂ ਕਿਲੋ ਦੀ ਗਰੰਟੀ ਫੁੱਲ ਹੋ, ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਉਤਰਾ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਦੁੱਧ ਸੋਲਾਂ ਕਿਲੋ ਚਾਹੀਦਾ, ਬਹਾਨੇ ਦੀ ਥੋੜੀ ਨਿੱਘਾ ਰਹਿਣੀ, ਪਰ ਦੁੱਧ ਸੋਲਾਂ ਕਿਲੋ ਦੇ ਦੇਗੀ। ਹਾਂਜੀ ਹਾਂਜੀ, ਕਿਉਂਕਿ ਅੱਜ ਚੌਥਾ ਦਿਨ ਹੈ ਤਾਂ ਸਟਾਰਟਿੰਗ ਹੀ ਇਹਨਾਂ ਤੇ ਬਾਰਾਂ ਕਿਲੋ ਦੇ ਲਗਭਗ ਹੋਣੀ ਜੀ।
ਅੱਛਾ, ਕਰ ਜੂਗੀ ਸੋਲਾਂ ਲੀਟਰ। ਅੱਛਾ ਅੱਛਾ, ਮੌਕੇ ਤੇ ਚੌਥੇ ਦਿਨ ਤੇ ਹੈਗਾ।
ਹਾਂਜੀ, ਅਸੀਂ ਕਿਲੋ ਵੈਸੇ ਘੱਟ ਦੱਸਣ ਦਾ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਐਂਡ ਤੇ ਆ, ਅਗਾਂਹ ਵੀ ਪਾਉਣੀ ਜੇ?
ਨਹੀਂ, ਗਾਂ ਥੋੜੀ ਢਿੱਲੀ ਹੋ ਗਈ, ਦੁੱਧ ਹੈਗਾ ਇਹਦੇ ਥੱਲੇ ਚੌਵੀ ਪੰਜੀ ਕਿਲੋ, ਤੇ ਕੱਲ ਦਾ ਇਹਨੂੰ ਬੁਖਾਰ ਹੋ ਗਿਆ ਪਾਉਣੀ।
ਅੱਛਾ, ਇਹ ਅਗਲੀ ਵੀਡੀਓ 'ਚ ਪਾਵਾਂਗੇ।
ਇਹ ਦੂਜੀ ਵੀਡੀਓ 'ਚ ਪਾ ਦਾਂਗੇ। ਹਾਂਜੀ, ਅੱਜ ਬੱਚਾ ਇਹਦਾ ਮਰ ਗਿਆ ਤੇ ਗਾਂ ਬਹੁਤ ਚੰਗੀ ਹੈ।
ਉਤਰਾ ਇਹ ਵੀ ਗਾਂ ਵੀ ਅੱਜ ਪਾਉਣੀ ਸੀ। ਠੀਕ ਆ,
ਹਾਂਜੀ, ਦੁੱਧ ਚੌਵੀ ਪੰਜੀ ਕਿਲੋ ਸੀ, ਪਰ ਥੋੜੀ ਨਾ ਕੱਲ ਦਾ ਰਾਤੀ ਬੁਖਾਰ ਹੋ ਗਿਆ, ਖਾਣ ਤੇ ਦਹੀਂ ਪੱਠੇ, ਪਰ ਕੋਈ ਨਹੀਂ, ਐਵੇਂ ਲਾਮੇ ਵਾਲਾ ਕੰਮ ਹੋਏਗਾ ਬਾਅਦ ਚ।
ਠੀਕ ਆ। ਆਹੋ, ਨਹੀਂ ਜਿਹੜੀ ਚੀਜ਼ ਸਹੀ ਨਹੀਂ ਆ, ਇਹ ਅਗਲੀ ਵੀਡੀਓ।
ਹਾਂਜੀ, ਦੂਜੀ ਵਾਰੀ ਪਾ ਦਿਆਂਗੇ। ਬੱਚਾ ਇਹਦਾ ਮਰ ਗਿਆ, ਗਾਂ ਬਹੁਤ ਚੰਗੀ ਹੈ।
ਬਾਕੀ ਇਹ ਆ ਕਿ ਸੱਜਰ ਨੇ ਦੁੱਧ ਇਹਨੇ ਚੰਗਾ ਕੱਢਿਆ ਹੋਣਾ ਪੂਰਾ।
ਹਾਂਜੀ ਹਾਂਜੀ, ਥੋੜੀ ਜਿਹੀ ਨਾ ਇਹ ਢਿੱਲੀ ਹੋ ਗਈ, ਬੁਖਾਰ ਆ ਵੇਖੋ, ਤੇ ਹੁਣ ਰਹਿਣ ਦਿੰਦੇ।
ਆਹ ਦੇਖ ਸਕਦੇ ਜੇ, ਚੰਗੇ ਰਿਕਾਰਡ ਵਾਲੀ ਇਹ ਵੀ।
ਹਾਂਜੀ ਹਾਂਜੀ,
ਤੇ ਚੌਵੀ ਪੰਜੀ ਲੀਟਰ ਦੁੱਧ ਸੀ ਇਹਦੇ ਕੋਲ, ਪਰ ਇਹ ਹੁਣ ਥੋੜਾ ਜਿਹਾ ਬੁਖਾਰ ਹੋਇਆ ਵਾ।
ਇਹ ਤੋੜ ਕੇ ਵਿਖਾ ਦਈਏ।
ਤੇ ਅਗਲੀ ਵੀਡੀਓ 'ਚ ਕਹਿੰਦੇ ਪਾਵਾਂਗੇ।
ਵਿਖਾ ਦੋ ਪਾਉਂਦੀ ਅੱਜ।
ਚਲੋ ਦਿਖਾ ਦਿਓ ਇੱਕ ਵਾਰੀ ਜੇ ਵਿਖਾਉਣੀ ਤੇ, ਪਰ ਇਹ ਹੱਲੇ ਅਗਲੀ 'ਚ ਕਹਿੰਦੇ ਵਿੱਚ ਨਹੀਂ ਆ। ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਚੰਗੇ ਰਿਕਾਰਡ ਵਾਲੀ ਗਾਂ ਵਾ ਜਿਹੜੀ।
ਉਹਨਾਂ ਨੇ ਚੋ ਵੀ ਲਈ ਹੈ।
ਨਾ ਦੇਖ ਸਕਦੇ,
ਇਹਦੀ ਚਵਾਈ ਕਰਤੀ ਆਲਾ ਫੜੋ
ਸਾਰੀਆਂ ਮੱਝਾਂ ਨੂੰ ਉੱਚੀ ਆ। ਇਹ ਆਮ ਨੋਰਮਲ ਘਰੋਂ ਨਹੀਂ ਆਈ, ਜਿਹੜੇ ਹਿਸਾਬ ਨਾਲ ਜਾਂ ਤੇ ਚੰਗੀ ਸਾਂਭ ਵਾਲੇ ਘਰੋਂ ਆ ਜਾਂ ਫਾਰਮ ਦੀ ਗਾਂ ਹੈ।
ਫਾਰਮ ਦੀ
ਫਾਰਮ ਦੀ ਗਾਂ ਆ ਜਿਹੜੀ ਆਹ ਵਾਲੀ। ਠੀਕ ਹੈ। ਤੇ ਆਹ ਜਿਹੜੀ ਝੋਟੀ ਹੈ ਇਹ ਦਿਖਾਈਏ ਫਿਰ ਆਪਾਂ ਹੁਣ।
ਥੋੜੀ।
ਇਹਨੂੰ ਕਿੰਨਾ ਚਿਰ ਹੋਇਆ ਜੇ ਸੂਈ ਨੂੰ?
ਇਹਨੂੰ ਕੋਈ ਵੀਹ ਵੀਹ ਦਿਨ ਹੋ ਗਏ ਜੀ।
ਵੀਹ ਦਿਨ ਹੋ ਗਏ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੀ।
ਕੱਟਾ ਜੇ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ
ਇਹ ਝੋਟੀ ਉਧਰੋਂ ਆਈ ਜੇ।
ਠੀਕ ਆ।
ਹਾਂਜੀ, ਇਹਦਾ ਦੂਜਾ ਜੀ।
ਸੂਆ ਕਿੰਨਵਾਂ ਇਹਦਾ?
ਇਹ ਸਿੱਧੀ ਕੰਨੀਆਂ ਬਰਾਬਰ ਕਰਨ ਦੀ ਜੇ।
ਠੀਕ ਆ।
ਹਾਂਜੀ,
ਬਾਕੀ ਚੰਗੇ ਪਿੱਠ ਪੁੜੇ ਦੀ ਹੈ ਵੀ। ਇੱਧਰ ਨੂੰ ਇੱਕ ਵਾਰੀ ਸਿੱਧੀ ਤੋਰ ਦੋ ਥੋੜੀ ਕੁ। ਚਲੋ ਬੰਦ ਇੱਕ ਵਾਰੀ। ਬਾਕੀ ਥੋੜਾ ਡਰਦੀਆਂ ਡਰਦੀਆਂ ਵੀ ਆ। ਚਲੋ ਬੰਦ ਇੱਕ ਵਾਰੀ ਫਿਰ ਹਵਾਨਾ ਦਿਖਾ ਦਿੰਦੇ ਇਹਦਾ।
ਆਹ ਦੇਖ ਸਕਦੇ ਹਵਾਨਾ ਇਹਦਾ। ਠੀਕ ਹੈ ਜੀ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਦੁੱਧ ਬਾਰਾਂ ਕਿਲੋ ਬਿਲਕੁਲ ਨੈਟ ਜੀ।
ਤਿਆਰ ਬਿਲਕੁਲ ਬਾਰਾਂ ਲੀਟਰ।
ਹਾਂਜੀ ਹਾਂਜੀ ਦੁੱਧ ਨਾ ਇਹਦੇ ਸਿਰਫ ਪੰਦਰਾਂ ਕਿਲੋ ਹੀ, ਥੋੜੀ ਨਾ ਇੱਕ ਬੁਖਾਰ ਪੈ ਗਿਆ ਇਹਨੂੰ ਦਿਹਾੜੀ ਦਾ।
ਅੱਛਾ, ਹੁਣ ਸੈੱਟ ਹੈ ਪੂਰੀ।
ਹੁਣ ਵੀ ਬਾਰਾਂ ਕਿਲੋ ਬਿਲਕੁਲ ਨੈਟ ਜੀ, ਬਿਲਕੁਲ ਓਕੇ, ਕੋਈ
ਬਾਕੀ ਇਹ ਕਿ ਕਈ ਵਾਰੀ ਜਦੋਂ ਸਫ਼ਰ 'ਚ ਪਸ਼ੂ ਆਉਂਦੇ ਆ ਉਦੋਂ ਫਿਰ ਥੋੜਾ ਬਹੁਤਾ ਕਈ ਵਾਰੀ ਉੱਪਰ ਥੱਲੇ ਹੋ ਜਾਂਦੀਆਂ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਇੱਕ ਪੰਜੀ ਜੇ, ਇੱਕ ਵੀਹ ਦੀ ਹਾਂ ਨਾ ਹੋਣੀ।
ਅੱਛਾ, ਇੱਕ ਵੀਹ ਦੀ ਦੇਣੀ ਆ, ਮੌਕੇ ਤੇ ਹੋਰ ਕਰ ਦੇਣਾ ਮਾਨਤਨ।
ਹਾਂਜੀ, ਕਰਦਾ ਕੋਈ ਵੀਰ ਲਾਏ ਫੋਨ।
ਠੀਕ ਹੈ ਜੀ।
ਹਾਂਜੀ, ਕਰਦਾ ਫੋਨ ਸਾਰਾ ਜਿਹੜਾ ਕੋਈ ਹੋਰ ਹੀ ਹੋਊਗਾ ਮਾਨ ਕਰ ਦਾਂਗੇ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਕਿ ਸਾਰੀਆਂ ਸੂਈਆਂ ਸਵਾਈਆਂ ਨਾ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ, ਬਿਲਕੁਲ, ਭਾਵੇਂ ਕੋਈ ਇੱਥੇ ਆ ਜਾਏ, ਕੋਈ ਰਾਤ ਰਹੇ, ਕੋਈ ਚੋ ਕੇ ਡੰਗ ਆਪਣੇ ਉਹ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੋਈ ਘਰ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਪਸੰਦ ਹੋਵੇ ਆਪਣੇ ਹੱਥੀਂ ਪਾਸ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।